ਕੀ ਹਾਲ ਆ ਕਿਸਾਨ ਵੀਰੋ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਤੇ। ਸੋ ਅੱਜ ਦਿਨ ਐਤਵਾਰ, ਮਲੋਟ ਟ੍ਰੈਕਟਰ ਮੰਡੀ ਹੈ ਜੀ। ਤੁਹਾਨੂੰ ਦੱਸਾਂਗੇ ਟਰੈਕਟਰਾਂ ਦਾ ਰੇਟ। ਤੇ ਜੇਕਰ ਮੇਰੇ ਚੈਨਲ ਪੇਜ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ ਜੀ, ਤੇ ਨਾਲ ਹੀ ਨਾਲ ਇੱਕ ਸੁਜੈਸ਼ਨ ਦਿਓ ਕਿ ਆਪਾਂ ਇਸ ਪੇਜ ਤੇ ਵੈਸੇ ਬਣਾਇਆ ਤਾਂ ਟਰੈਕਟਰਾਂ ਵਾਸਤੇ ਤੇ ਡੇਅਰੀ ਫਾਰਮ ਦੋਵਾਂ ਵਾਸਤੇ ਹੀ। ਜੇਕਰ ਤੁਸੀਂ ਰਿਕਮੈਂਡ ਕਰੋਗੇ ਤਾਂ ਆਪਾਂ ਪਸ਼ੂ ਮੰਡੀਆਂ ਦੇ ਵੀਡੀਓ ਵੀ ਤੁਹਾਨੂੰ ਦਿਖਾਇਆ ਕਰਾਂਗੇ। ਸੋ ਜ਼ਿਆਦਾ ਟਾਈਮ ਨਾ ਲੈਂਦੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇਹ ਹੈ ਜੀ ਅੱਜ ਦਾ ਪਹਿਲਾ ਟਰੈਕਟਰ ਮੈਸੀ ਬਵੰਜਾ ਪੰਤਾਲੀ, ਚਾਰ ਮਾਡਲ, ਇੱਕ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਹੈ ਜੀ, ਨੰਬਰ ਪੰਜਾਬ। ਇਹਦੇ ਨਾਲ ਖੜਾ ਜੀ ਮਹਿੰਦਰਾ ਅਰਜਨ, ਦਸ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਈਆ ਕੀਮਤ। ਅੱਗੇ ਆ ਗਿਆ ਜੀ ਆਇਸ਼ਰ ਦੋ ਸੌ ਇਕਤਾਲੀ, ਅਠਾਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਕੀਮਤ ਹੈ ਜੀ। ਇਹਦੇ ਨਾਲ ਆ ਗਿਆ ਜੀ ਪੰਜਾਹ ਛੱਤੀ ਜੌਂਡੀਅਰ, ਦੋ ਹਜ਼ਾਰ ਬਾਈ ਮਾਡਲ, ਸਾਢੇ ਪੰਜ ਲੱਖ ਰੁਪਈਆ। ਅੱਗੇ ਆ ਗਿਆ ਜੀ ਨਿਊ ਹਾਲੈਂਡ ਪਚਵੰਜਾ ਦਸ, ਬਾਈ ਮਾਡਲ, ਅੱਠ ਲੱਖ ਤੇ ਨੱਬੇ ਹਜ਼ਾਰ ਰੁਪਈਆ ਕੀਮਤ, ਫੋਰ ਵੀਲ ਡਰਾਈਵ ਦੇ ਵਿੱਚ ਟਰੈਕਟਰ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹਦੇ ਨਾਲ ਖੜਾ ਜੀ ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਪੰਦਰਾਂ ਮਾਡਲ, ਛੇ ਲੱਖ ਤੇ ਪੱਚੀ ਹਜ਼ਾਰ ਰੁਪਈਆ ਮੁੱਲ ਆ ਟਰੈਕਟਰ ਦਾ। ਟਾਇਰ ਤੇ ਰੰਗ ਪੇਂਟ ਦੀ ਕੰਡੀਸ਼ਨ ਆ ਜਿਹੜੀ ਤੁਹਾਡੇ ਸਾਹਮਣੇ ਆ। ਇਹਦੇ ਨਾਲ ਆ ਗਏ ਮਹਿੰਦਰਾ ਚਾਰ ਸੌ ਪਝੱਤਰ, ਦੋ ਹਜ਼ਾਰ ਤਿੰਨ ਮਾਡਲ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ। ਇਧਰ ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ, ਮਾਡਲ ਦੋ ਹਜ਼ਾਰ ਛੇ, ਕੀਮਤ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਟਰੈਕਟਰ ਦੇ ਟਾਇਰ ਹੈਗੇ ਆ ਜੀ ਚਾਰੋਂ ਹੀ ਪੰਜਾਹ ਪਚਵੰਜਾ ਪੈਸੇ ਹੈ। ਉਹ ਮੈਂ ਪਾ ਦੇਣਾ, ਜਾ ਕੇ ਜਾ ਕੇ ਕਰ ਦੇਣਾ ਹੈ। ਇਧਰ ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਮਾਡਲ ਗਿਆਰਾਂ, ਦੋ ਲੱਖ ਨੱਬੇ ਹਜ਼ਾਰ ਰੁਪਏ ਕੀਮਤ ਟਰੈਕਟਰ ਦੀ। ਇਹਦੇ ਅੱਗੇ ਖੜਾ ਫਾਰਮ ਟਰੈਕ ਸੱਠ, ਮਾਡਲ ਦੋ ਹਜ਼ਾਰ ਸੱਤ, ਡਿਮਾਂਡ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਟਰੈਕਟਰ ਦਾ ਨੰਬਰ ਆ ਜੀ ਆਰ ਜੇ ਦਸ। ਤੇ ਇਧਰ ਅੱਗੇ ਖੜਾ ਫੋਰਡ ਛੱਤੀ ਸੌ, ਮਾਡਲ ਤਰਾਨਵੇਂ, ਕੀਮਤ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ। ਇਹਦੇ ਅੱਗੇ ਖੜਾ ਮਹਿੰਦਰਾ ਚਾਰ ਸੌ ਪਝੱਤਰ, ਮਾਡਲ ਆ ਜੀ ਟਰੈਕਟਰ ਦਾ ਦੋ ਹਜ਼ਾਰ ਦਸ ਤੇ ਕੀਮਤ ਇਹਦੀ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਇਹਦੇ ਨਾਲ ਖੜਾ ਸੋਨਾਲੀਕਾ ਡੀ I ਪੈਂਤੀ, ਦੋ ਹਜ਼ਾਰ ਨੌ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਅੱਗੇ ਖੜਾ ਮੈਸੀ ਦੋ ਸੌ ਇਕਤਾਲੀ, ਗਿਆਰਾਂ ਮਾਡਲ, ਢਾਈ ਲੱਖ ਰੁਪਈਆ ਕੀਮਤ ਆ। ਪਾਵਰ ਸਟੀਅਰਿੰਗ ਆ tractor, planetary drive, gear box, ਅਗਲੇ ਟਾਇਰ ਨਵੇਂ, ਪਿਛਲੇ ਪੰਜਾਹ ਪੈਸੇ। ਇਹਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਦੋ ਹਜ਼ਾਰ ਨੌ ਮਾਡਲ, ਦੋ ਲੱਖ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਕੀਮਤ। ਟਾਇਰ ਤੇ ਰੰਗ ਪੇਂਟ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਇੱਧਰ ਅੱਗੇ ਖੜਾ ਮਹਿੰਦਰਾ ਚਾਰ ਸੌ ਪਝੱਤਰ, ਤੇਰਾਂ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਕੀਮਤ। ਟਰੈਕਟਰ ਦੇ ਟਾਇਰ ਹੈਗੇ ਆ ਜੀ ਪਿਛਲੇ ਅੱਧੇ ਕੁ ਤੇ ਅਗਲੇ ਘਸੇ ਆ। ਇਹਦੇ ਨਾਲ ਖੜਾ ਮਹਿੰਦਰਾ ਦੋ ਬੀ ਦੋ ਸੌ ਪਝੱਤਰ, ਦੋ ਹਜ਼ਾਰ ਪੰਜ ਮਾਡਲ, ਪੈਂਹਠ ਹਜ਼ਾਰ ਰੁਪਏ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਕੀਮਤ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਅੱਗੇ ਹੋਰ ਵੀ ਟਰੈਕਟਰ ਖੜੇ ਆ, ਥੋੜਾ ਲੇਟ ਹੋ ਗਏ ਤਾਂ ਕਰਕੇ ਜ਼ਿਆਦਾਤਰ ਡੀਲਰ ਆ ਜਿਹੜੇ ਉਹ ਜਾ ਚੁੱਕੇ ਆ ਟਰੈਕਟਰ ਲੈ ਕੇ। ਇਹਦੇ ਨਾਲ ਅੱਗੇ ਖੜਾ ਆਇਸ਼ਰ ਦੋ ਸੌ ਇਕਤਾਲੀ, ਦੋ ਹਜ਼ਾਰ ਅੱਠ ਮਾਡਲ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਟਾਇਰ ਤੇ ਰੰਗ ਪੇਂਟ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਸੋ ਇਹਦੇ ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਮਾਡਲ ਦੋ ਹਜ਼ਾਰ ਨੌ, ਡਿਮਾਂਡ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ। ਟਰੈਕਟਰ ਦੇ ਅਗਲੇ ਟਾਇਰ ਨਵੇਂ, ਪਿਛਲੇ ਹੈਗੇ ਆ ਜੀ ਸੱਤਰ ਪੈਸੇ। ਅੱਗੇ ਖੜਾ ਫਾਰਮ ਟਰੈਕ ਸੱਠ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਕੀਮਤ ਆ। ਇਹਦੇ ਨਾਲ ਹੀ ਖੜਾ ਨਿਊ ਹਾਲੈਂਡ ਤੀਹ ਤੀਹ, ਦੋ ਹਜ਼ਾਰ ਸੱਤ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਮੁੱਲ। ਅੱਗੇ ਆ ਗਿਆ ਸੋਨਾਲੀਕਾ ਸੱਠ, ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਤੇ ਇਹਦੇ ਨਾਲ ਆ ਗਿਆ ਜੀ ਮਹਿੰਦਰਾ ਆਇਸ਼ਰ ਪਚਾਨਵੇਂ, ਨੱਬੇ ਹਜ਼ਾਰ ਰੁਪਈਆ ਕੀਮਤ, ਮਾਡਲ ਪਚਾਨਵੇਂ। ਸੋ ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪਚਵੰਜਾ, ਦੋ ਸਿਲੰਡਰ ਇੰਜਨ ਦੇ ਵਿੱਚ, ਤੇਰਾਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਇਹਦੇ ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ, ਸਤਾਰਾਂ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਕੀਮਤ। ਟਾਇਰ ਚਾਰੋਂ ਹੀ ਟਰੈਕਟਰ ਦੇ ਹੈਗੇ ਨੱਬੇ ਪੈਸੇ। ਇਹਦੇ ਨਾਲ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਤੇਰਾਂ ਮਾਡਲ, ਚਾਰ ਲੱਖ ਦਸ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਇਹਦੇ ਨਾਲ ਖੜਾ ਜੀ ਆਇਸ਼ਰ ਤਿੰਨ ਸੌ ਅਠਾਹਠ, ਦੋ ਹਜ਼ਾਰ ਸੋਲਾਂ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਕੀਮਤ, ਪੰਜਾਬ ਨੰਬਰ ਆ। ਸੋ ਇਹ ਸੀ ਅੱਜ ਦੇ ਟਰੈਕਟਰ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਜੀ, ਤੇ ਨਾਲ ਹੀ ਤੁਹਾਨੂੰ YouTube channel ਦਾ ਲਿੰਕ ਵੀ ਦੇ ਦਾਂਗੇ, ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।